ਕਿਸਾਨ ਆਪਣੇ ਹੱਕਾਂ ਦੇ ਲਈ ਦਿਲੀ ਚਲੋ ਦਾ ਨਾਅਰਾ ਲੈ ਕੇ ਦਿੱਲੀ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਤਿੰਨ ਮੀਟਿੰਗਾਂ ਵੀ ਹੋਈਆਂ ਨੇ, ਜੋ ਬੇਸਿੱਟਾ ਰਹੀਆਂ ਨੇ, ਤੇ ਇੱਥੇ ਵੀ ਕਿਹਾ ਜਾ ਰਿਹਾ ਹੈ ਕਿ ਐਤਵਾਰ ਨੂੰ ਫਿਰ ਤੋਂ ਇੱਕ ਮੀਟਿੰਗ ਹੋ ਸਕਦੀ ਹੈ, ਗੱਲਬਾਤ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਹਰਿਆਣਾ ਬਾਰਡਰ ਤੇ ਸੰਘਰਸ਼ ਕਿਸਾਨ ਲਗਾਤਾਰ ਕਰ ਰਹੇ ਨੇ। ਇਸ ਦੌਰਾਨ ਹਰਿਆਣਾ ਪੁਲਿਸ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੀ ਹੱਦ ਟੱਪਣ ਨਹੀਂ ਦੇ ਰਹੀ। ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਦਾ ਤਸ਼ੱਦਦ ਵੀ ਦੇਖਣ ਨੂੰ ਮਿਲ ਰਿਹਾ ਹੈ। ਪੁਲਿਸ ਵੱਲੋਂ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਇਸ ਦੌਰਾਨ ਇੱਕ ਵੱਡੀ ਖਬਰ ਸਾਹਮਣੇ ਆਈ ਸੀ ਕਿ ਇੱਕ ਨਿਹੰਗ ਸਿੰਘ ਨੂੰ ਗੋਲੀ ਲੱਗ ਜਾਂਦੀ ਹੈ। ਜੀ ਹਾਂ, ਇਸ ਦੌਰਾਨ ਇੱਕ ਨਿਹੰਗ ਸਿੰਘ ਨੂੰ ਗੋਲੀ ਲੱਗਦੀ ਹੈ, ਜਿਸ ਨੂੰ ਹਸਪਤਾਲ ਵਿੱਚ ਜੇਰੇ ਇਲਾਜ ਭਰਤੀ ਕਰਵਾਇਆ ਜਾਂਦਾ ਹੈ। ਇਸ ਮੌਕੇ ਨਿਹੰਗ ਸਿੰਘ ਨੇ ਆਪਣੇ ਨਾਲ ਹੱਡਬੀਤੀ ਸੁਣਾਈ, ਆਓ ਸੁਣਦੇ ਹਾਂ।
ਮੇਰਾ ਨਾਮ ਰਾਜੂ ਸਿੰਘ ਅਭੈਪੁਰ ਪਿੰਡ ਹੈ।
ਹਾਂਜੀ।
ਮੇਰੇ ਸਿੱਧਾ ਸ਼ੂਟਰ ਕਰਤਾ ਉਹਨਾਂ ਨੇ ਮੈਨੂੰ।
ਬਾਬਾ ਜੀ, ਕਿੰਨੀਆਂ ਗੋਲੀਆਂ ਵੱਜੀਆਂ ਤੁਹਾਡੇ?
ਮੇਰੇ ਇੱਕ ਗੋਲੀ ਵੱਜੀ, ਦੋ ਤਿੰਨ ਵੱਜੀਆਂ ਬੱਖੀ 'ਚ।
ਹੁਣ ਰਾਜਪੁਰ ਕਿੱਥੇ ਰੈਫਰ ਕਰਿਆ ਬਾਬਾ ਜੀ?
ਪਤਾ ਨਹੀਂ ਕਿ ਰਜਿੰਦਰਾ ਹਸਪੀਟਲ ਲੈ ਕੇ ਜਾਣਾ, ਇਹਨੂੰ ਪੁੱਛੋ, ਰਜਿੰਦਰਾ ਲੈ ਕੇ ਜਾਣਾ।
ਬਾਬਾ ਜੀ, ਤੁਸੀਂ ਉਹਦੇ ਬਾਰਡਰ ਦੇ ਉੱਪਰ ਸੀਗੇ, ਕਿੰਨੇ ਦਿਨ ਤੋਂ ਬੈਠੇ ਹੋ?
ਅਸੀਂ ਤਾਂ ਬਾਬਾ ਜੀ ਬੰਦੀ ਸਿੰਘ ਹੋ ਗਏ 40, ਮਤਲਬ 1.5 ਸਾਲ ਹੋ ਗਏ ਬੰਦੀ ਸਿੰਘਾਂ ਦੇ ਬੈਠੇ ਆ ਮੋਹਾਲੀ, ਬਸ ਸਾਰਿਆਂ ਨੂੰ ਪਤਾ ਤਾਂ।
ਜੀ। ਨਹੀਂ, ਇੱਥੇ ਬਾਰਡਰ ਤੇ ਆਏ ਸੀ ਸ਼ੰਭੂ ਜੀ।
ਹਾਂ, ਇਹ ਗੱਲਬਾਤ ਕਰਨਾ ਸੀ ਵੀ ਭਾਈ ਤੁਸੀਂ ਕਿਉਂ ਜ਼ੁਲਮ ਕਰਦੇ ਹੋ, ਇਹ ਕਹਿਣਾ ਸੀ, ਉਹਨਾਂ ਨੇ ਗੋਲੀ ਚਲਾਤੀ ਸਿੱਧੀ।
ਹਰਿਆਣਾ ਪੁਲਿਸ ਵੱਲੋਂ ਚਲਾਈ ਗਈ ਸਰ?
ਹਰਿਆਣਾ ਪੁਲਿਸ ਦੇ ਆਰਮੀ ਖੜੇ ਸਾਰੇ।
ਠੀਕ ਹੈ ਸਰ।
ਕਹਿੰਦਾ ਬਾਬਾ ਜੀ ਉਧਰ ਜਾ, ਮੈਂ ਸਿੱਧੀ ਚਲਾਤੀ। ਪਹਿਲਾਂ ਮੇਰੇ ਸ਼ਰਲੇ ਮਾਰੇ ਉਹਨਾਂ ਨੇ, ਉਹ ਕੱਟ ਤੇ ਬਸ ਮੈंने 47 ਚਲਾਤੀ ਮੇਰੇ ਸਿੱਧੀ ਗੋਲੀ।
Subscribe to Oneindia channel and never miss an update.